ਗਲਿਆਂਾਂ ਤੋਂ ਗਲਤੀਆਂ ਹੋ ਗਿਆ ਫਿਰ ਕੀ ਹੋ ਗਿਆ ਹੋ ਗਿਆ ਹੋਣਗੇ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ ਫਿਰ ਲੋਕਾਂ ਨੇ 2 ਤੇ ਕੋਈ 3 ਤੇ ਕੋਈ 12 ਤੇ ਅੱਜ ਇਹ ਦਾਸੀ ਨੇ ਲੱਗਦਾ ਇੱਥੇ ਗਿਣ ਲਓ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ ਮੈਂ ਨਹੀਂ ਦਿੱਤੀ ਮੇਰੇ ਨਾਂ ਕੋਈ ਨਹੀਂ ਮੈਂ ਦਿੱਤੀ ਸਜ਼ਾ ਹੈ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ 3 ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨ ਆਏ ਹੋ ਕਹਿੰਦੇ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀਆਂ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀਆਂ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅਗਲਾ ਕਿ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਤ ਹੀ ਜਗ੍ਹਾ ਕਹਿੰਦਾ ਚਲ ਬਾਈ ਉਹ ਜਗ੍ਹਾ ਦਿਖਾ ਕਹਿੰਦਾ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਿੰਦਾ ਚਲ ਇੱਟਾਂ ਦਿਖਾ ਕਹਿੰਦਾ ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਿੰਦਾ ਚਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟਹਿ ਗਈ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਿੰਦਾ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚਲ ਗਵਾਂਡੀ ਨੂੰ ਮਿਲਾ ਕਹਿੰਦਾ ਜੀ ਉਹਦਾ ਇਹ ਕਿਨ ਕਿਤੇ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜੈ ਜਨਤਾ ਮਾਫ ਕਰ ਦਊਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਦੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਤੀ ਨਾਲ ਇਹ ਬਿੱਲ ਪਾਸ ਕਰੋ ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ ਸਪੀਕਰ ਸਾਹਿਬ ਥੈਂਕ ਯੂ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ ਮੈਂ ਨਹੀਂ ਦਿੱਤੀ ਮੇਰੇ ਨਾਂ ਕੋਈ ਲਾਇਆ ਨਹੀਂ ਮੈਂ ਦਿੱਤੀ ਸਜ਼ਾ ਹੈ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨਾ ਹੈ ਕਹਿੰਦੇ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਨਹੀਂ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨ ਮਾਫੀ ਮੰਗਣ ਆਏ ਕਾਦੀ ਗਲਤੀਆਂ ਨਹੀਂ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ ਲਾਸ਼ ਕਿੱਥੇ ਆ ਕਹਿੰਦਾ ਮੈਂ ਅਗਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਰ ਹੀ ਜਗ੍ਹਾ ਕਹਾਂ ਚੱਲ ਭਾਈ ਉਹ ਜਗਾ ਦਿਖਾ ਕਹਿੰਦੇ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਾਂ ਚੱਲ ਇੱਟਾਂ ਦਿਖਾ ਕਹਿੰਦੇ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਾਂ ਚੱਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟਹਿ ਗਈ ਸੀ ਉਹ ਕਹਿੰਦਾ ਚੱਲ ਮਾਲਵਾ ਦਿਖਾ ਕਹਿੰਦਾ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚੱਲ ਗਵਾਂਡੀ ਨੂੰ ਮਿਲਾ ਕਹਿੰਦੇ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕਿਹਨੇ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜੈ ਜਨਤਾ ਮਾਫ ਕਰ ਦੂਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਦੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਤੀ ਨਾਲ ਇਹ ਬਿੱਲ ਪਾਸ ਕਰੋ ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ Speak up.